ਸ਼ਾਈਨ ਸਟਾਰ ਬੈਨਕੁਇਟਿੰਗ ਸੂਟ, ਜਿਨ੍ਹਾਂ ਨੂੰ ਤੁਸੀਂ ਵੈਡਿੰਗ, ਬਰਥਡੇ ਪਾਰਟੀ ਅਤੇ ਹਰ ਤਰ੍ਹਾਂ ਦੇ ਖੁਸ਼ੀ ਦੇ ਮੌਕਿਆਂ ਲਈ ਬੁੱਕ ਕਰ ਸਕਦੇ ਹੋ। ਸ਼ਾਈਨ ਸਟਾਰ ਹੁਣ ਆਊਟਸਾਈਡ ਕੇਟਰਿੰਗ ਵੀ ਕਰਦੇ ਹਨ। ਤੁਹਾਡੇ ਆਪਣੇ ਪੰਜਾਬੀ ਭਰਾਵਾਂ ਦਾ ਸ਼ਾਈਨ ਸਟਾਰ ਬੈਨਕੁਇਟਿੰਗ ਸੂਟ।
ਪੰਜਾਬੀਆਂ ਦੀ ਬੱਲੇ ਬੱਲੇ, ਪੰਜਾਬੀਆਂ ਦੀ ਬੱਲੇ ਬੱਲੇ, ਪੰਜਾਬੀਆਂ ਦੀ ਬੱਲੇ ਬੱਲੇ, ਪੰਜਾਬੀਆਂ ਦੀ ਬੱਲੇ ਬੱਲੇ।
ਪੰਜਾਬੀਆਂ ਦੀ।
ਪੰਜਾਬੀਆਂ ਦੀ। ਪੰਜਾਬੀਆਂ ਦੀ।
ਪੰਜਾਬੀਆਂ ਦੀ।
ਪੰਜਾਬੀਆਂ ਦੀ।
ਪੰਜਾਬੀਆਂ ਦੀ।
ਪੰਜਾਬੀਆਂ ਦੀ।
ਪੰਜਾਬੀਆਂ ਦੀ।
ਪੰਜਾਬੀਆਂ ਦੀ ਬੱਲੇ ਬੱਲੇ।
ਤੱਤੀ ਤਵੀ ਤੇ ਬੈਠਾ ਏ ਸਰਦਾਰ ਸ਼ਹੀਦਾਂ ਦਾ, ਨਾਲ ਜ਼ੁਲਮ ਦੇ ਲੜਿਆ ਸੀ ਪਰਿਵਾਰ ਸ਼ਹੀਦਾਂ ਦਾ।
ਕੌਮ ਹਮੇਸ਼ਾ ਕਰਦੀ ਏ ਪ੍ਰਣਾਮ ਸ਼ਹੀਦਾਂ ਨੂੰ। ਪ੍ਰਣਾਮ ਸ਼ਹੀਦਾਂ ਨੂੰ, ਪ੍ਰਣਾਮ ਸ਼ਹੀਦਾਂ ਨੂੰ, ਪ੍ਰਣਾਮ ਸ਼ਹੀਦਾਂ ਨੂੰ, ਪ੍ਰਣਾਮ ਸ਼ਹੀਦਾਂ ਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਗੁਰਦੁਆਰਾ ਬਾਬਾ ਵਡਭਾਗ ਸਿੰਘ ਜੀ, ਜੋ ਕਿ ਕੋਵੈਂਟਰੀ ਵਿਖੇ ਹੈ, ਉੱਥੇ ਪਹੁੰਚੇ ਹਾਂ।
ਸਿਰ ਝੁਕਾ ਕੇ ਸਜਦਾ ਕਰਾਂ ਮੈਂ ਉਹਨਾਂ ਸ਼ਹੀਦਾਂ ਨੂੰ, ਜੋ ਹੱਸ ਕੇ ਜਾਨਾਂ ਵਾਰ ਗਏ ਆਜ਼ਾਦੀ ਦੇ ਮੁਰੀਦਾਂ।
ਇੱਥੇ ਅੱਜ ਸ਼ਹੀਦੀ ਜੋੜ ਮੇਲਾ ਕਰਵਾਇਆ ਜਾ ਰਿਹਾ, ਗੁਰੂ ਅਰਜਨ ਦੇਵ ਜੀ ਦੀ ਸ਼ਹੀਦੀ ਨੂੰ ਸਮਰਪਿਤ। 1984 ਚ ਜੋ ਸ਼ਹੀਦ ਹੋਏ ਜਾਂ ਫਿਰ ਹੋਰ ਦੇਸ਼ ਕੌਮ ਦੇ ਲਈ ਜੋ ਵੀ ਸ਼ਹੀਦ ਹੋਏ ਨੇ, ਉਹਨਾਂ ਨੂੰ ਇਹ ਮੇਲਾ ਸਮਰਪਿਤ ਹੁੰਦਾ, ਹਰ ਸਾਲ ਕਰਵਾਇਆ ਜਾਂਦਾ। ਸਾਡੀ ਬੜੀ ਖੁਸ਼ਕਿਸਮਤੀ ਹੈ ਕਿ ਬਾਬਾ ਜੀ ਸਾਨੂੰ ਵੀ ਬੁਲਾਉਂਦੇ ਨੇ ਇਸ ਮੇਲੇ ਤੇ। ਅਸੀਂ ਜਿੱਥੇ ਸੰਗਤਾਂ ਦੇ ਦਰਸ਼ਨ ਕਰਦੇ ਹਾਂ ਤੇ ਉੱਥੇ ਜੋ ਇੱਥੋਂ ਦੇ ਸਾਰੇ ਪ੍ਰੋਗਰਾਮ ਹੁੰਦੇ ਆ, ਉਹ ਵੀ ਰਿਕਾਰਡ ਕਰਕੇ ਤੁਹਾਨੂੰ ਦਿਖਾਉਂਦੇ ਹਾਂ।
ਨੀਵੀਂ ਪਾ ਕੇ ਰੂਹ ਵੈਰਾਗਣ ਪ੍ਰੇਮ ਦੇ ਅੱਥਰੂ ਚੋ ਰਹੀ ਹੈ। ਕਿਣ ਮਿਣ ਕਿਣ ਮਿਣ ਨਾਮ ਦੀ ਵਰਖਾ ਸਭ ਸੰਗਤ ਤੇ ਹੋ ਰਹੀ ਹੈ।
ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ।
ਸਭ ਤੋਂ ਪਹਿਲਾਂ ਅਖੰਡ ਪਾਠ ਸਾਹਿਬ ਦੇ ਜਿਹੜੇ ਭੋਗ ਪਾਏ ਜਾਣਗੇ, ਜੋ ਕਿ ਪਰਸੋਂ ਸ਼ੁਰੂ ਹੋਏ ਸੀ। ਉਸ ਤੋਂ ਬਾਅਦ ਕੀਰਤਨੀ ਜਥੇ ਆਏ ਨੇ, ਕੀਰਤਨ ਹੋਵੇਗਾ। ਪੰਜਾਬੀ ਗਾਇਕ ਆਪਣੇ ਗੀਤਾਂ ਰਾਹੀਂ ਸ਼ਹੀਦਾਂ ਨੂੰ ਸ਼ਰਧਾਂਜਲੀ ਦੇਣਗੇ ਤੇ ਇਸ ਤੋਂ ਇਲਾਵਾ ਬਹੁਤ ਸਾਰੇ ਜਿਹੜੇ ਗੈਸਟ ਆਉਂਦੇ ਨੇ, ਕਾਉਂਸਲਰ ਆਉਂਦੇ ਨੇ ਤੇ ਉਹ ਵੀ ਇਸ ਮੇਲੇ ਵਿੱਚ ਸ਼ਿਰਕਤ ਕਰਕੇ ਆਪਣੀ ਹਾਜ਼ਰੀ ਜਿਹੜੇ ਲਵਾਉਂਦੇ ਨੇ। ਇਸ ਮੇਲੇ ਦੀ ਵਿਲੱਖਣਤਾ ਇਹ ਵੀ ਆ, ਜਿੱਥੇ ਸਾਡੀ ਕਮਿਊਨਿਟੀ ਤਾਂ ਆਉਂਦੀ ਹੈ, ਉਸ ਤੋਂ ਇਲਾਵਾ ਜਿਹੜੀਆਂ ਦੂਸਰੀਆਂ ਕਮਿਊਨਿਟੀਆਂ ਉਹ ਵੀ ਇਸ ਮੇਲੇ ਦੇ ਵਿੱਚ ਆਉਂਦੀਆਂ ਨੇ। ਤੇ ਹੋਰ ਜਿਹੜਾ ਵੱਡਾ ਸਭ ਤੋਂ ਕੰਮ ਬਾਬਾ ਜੀ ਹੁਣੀ ਕਰਦੇ ਨੇ ਸਾਧ ਸੰਗਤ ਦੇ ਨਾਲ ਮਿਲ ਕੇ, ਤੇ ਇੱਥੇ ਜਿੰਨੇ ਵੀ ਸਟਾਲ ਹੁੰਦੇ ਨੇ ਤੇ ਨਾਲ ਦੀ ਨਾਲ ਜਿੰਨੀਆਂ ਰਾਈਡਸ ਹੁੰਦੀਆਂ ਨੇ ਤੇ ਉਹ ਸਾਰੀਆਂ ਬਿਲਕੁਲ ਫ੍ਰੀ ਹੁੰਦੀਆਂ ਨੇ। ਤੇ ਉਹ ਬਾਬਾ ਜੀ ਦੇ ਨਾਲ ਅਸੀਂ ਗੱਲਬਾਤ ਵੀ ਕਰਦੇ ਰਹਿੰਦੇ ਹਾਂ ਕਿ ਉਹ ਸਾਰਾ ਕੁਝ ਅਸੀਂ ਉਹਨਾਂ ਸ਼ਹੀਦਾਂ ਦੀ ਯਾਦ ਵਿੱਚ ਕਰਦੇ ਹਾਂ, ਉਹਨਾਂ ਦੇ ਸ਼ਹੀਦਾਂ ਨੂੰ ਸਮਰਪਿਤ ਹੁੰਦੇ ਸਾਰਾ ਪ੍ਰੋਗਰਾਮ। ਤੇ ਆਓ ਆਪਾਂ ਹੁਣ ਦਰਬਾਰ ਸਾਹਿਬ ਦੇ ਦਰਸ਼ਨ ਕਰਦੇ ਹਾਂ।
ਸ੍ਰੀ ਵਾਹਿਗੁਰੂ ਸਾਹਿਬ ਜੀ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਇ, ਫਿਰ ਅੰਗਦ ਤੇ ਗੁਰੂ ਅਮਰਦਾਸ ਰਾਮਦਾਸਾ ਹੋਏ ਸਹਾਇ। ਅਰਜਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਇ। ਸ੍ਰੀ ਹਰਿਕ੍ਰਿਸ਼ਨ ਧਿਆਈਐ ਜਿ ਡਿਠੇ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ ਘਰ ਨੌ ਨਿਧਿ ਆਵੈ ਧਾਇ, ਸਭ ਥਾਈ ਹੋਏ ਸਹਾਇ। ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੁਰੂ ਗੋਬਿੰਦ ਸਿੰਘ ਕਲਗੀਧਰ ਸੱਚੇ ਪਾਤਸ਼ਾਹ ਜੀ ਸਭ ਥਾਈ ਹੋਏ ਸਹਾਇ। ਦਸਾਂ ਪਾਤਸ਼ਾਹਾਂ ਦੀ ਜੋਤ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੁਰੂ ਗ੍ਰੰਥ ਸਾਹਿਬ ਦੇ ਪਾਠ ਦਰਸ਼ਨ ਦੀਦਾਰ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਸ੍ਰੀ ਵਾਹਿਗੁਰੂ।
ਸੂਰਾ ਸੋ ਪਹਿਚਾਨੀਐ, ਜੋ ਲਰੈ ਦੀਨ ਕੇ ਹੇਤ, ਪੁਰਜਾ ਪੁਰਜਾ ਕਟ ਮਰੈ, ਕਬਹੂ ਨਾ ਛਾਡੈ ਖੇਤ। ਗਗਨ ਦਮਾਮਾ ਬਾਜਿਓ, ਪਰਿਓ ਨਿਸ਼ਾਨੇ ਘਾਉ। ਖੇਤ ਚੋਂ ਮਾਂਡਿਓ ਸੂਰਮਾ, ਅਬ ਜੂਝਨ ਕੋ ਦਾਉ।
ਹਾਂਜੀ ਸ਼ਿੰਗਾਰਾ ਸਿੰਘ, ਪਹਿਲਾਂ ਤਾਂ ਤੁਹਾਨੂੰ ਸਾਰੇ ਸਰੋਤਿਆਂ ਨੂੰ, ਸੁਣਨ ਵਾਲਿਆਂ ਨੂੰ ਤੁਹਾਡਾ media ਦਾ ਬਹੁਤ ਧੰਨਵਾਦ ਆ। ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਾਂ ਹਰੇਕ ਸਾਲ ਦੀ ਤਰ੍ਹਾਂ ਜਿੱਦਾਂ ਹੁਣ 15 ਕੁ ਸਾਲ ਹੋ ਗਏ ਸਾਨੂੰ ਤੁਰਿਆਂ ਨੂੰ, ਇਹ ਜਿਹੜਾ ਸ਼ਹੀਦੀ ਜੋੜ ਮੇਲਾ, ਇਹ ਆਪਾਂ ਜਿੰਨੇ ਵੀ ਦੁਨੀਆ ਦੇ ਉੱਤੇ ਸਾਰੇ ਸਿੰਘ ਸ਼ਹੀਦ ਹੋਏ ਆ ਉਹਨਾਂ ਵਾਸਤੇ ਆ, ਉਹਨਾਂ ਨੂੰ ਸ਼ਰਧਾਂਜਲੀ ਭੇਟਾ ਕਰਦੇ ਆ। ਜਾਂ ਹੁਣ ਆਹ ਥੋੜ੍ਹੇ ਦਿਨ ਹੋਏ ਪਿੱਛੇ ਜਿਹੇ ਜਹਾਜ਼ ਕ੍ਰੈਸ਼ ਹੋਇਆ, ਉਹਨਾਂ ਨੂੰ ਵੀ ਅਸੀਂ ਸਮਰਪਿਤ ਆ ਸਾਰਾ ਇਹ ਸ਼ਹੀਦੀ ਜੋੜ ਮੇਲਾ ਜਿਹੜਾ।
ਹਾਂਜੀ, ਹਾਂ। ਹਾਂਜੀ।
ਅਸੀਂ ਸ਼ਹੀਦਾਂ ਨੂੰ ਕੁਛ ਦੇ ਤਾਂ ਨਹੀਂ ਸਕਦੇ, ਪਰ ਉਹਨਾਂ ਨੂੰ ਸ਼ਰਧਾ ਦੇ ਫੁੱਲ ਅਸੀਂ ਭੇਟਾ ਕਰ ਸਕਦੇ ਹਾਂ। ਕੋਈ ਕਿਸੇ ਤਰੀਕੇ ਨਾਲ ਕਰਦਾ, ਕੋਈ ਕਿਸੇ ਤਰੀਕੇ ਨਾਲ ਕਰਦਾ।
ਹਾਂਜੀ।
ਹੁਣ ਤੇ ਇਹ ਸਾਰਾ ਉਪਰਾਲਾ ਵਾਹਿਗੁਰੂ ਦੀ ਕਿਰਪਾ ਦੇ ਨਾਲ ਸਭ ਕੁਝ ਚੱਲ ਰਿਹਾ।
ਅੱਛਾ ਬਾਬਾ ਜੀ, ਇਹ ਜਿਹੜਾ ਮੇਲਾ ਹੈ ਨਾ, ਇਹ ਮੇਰੇ ਖਿਆਲ ਦੁਨੀਆ ਦੇ ਵਿੱਚ ਪਹਿਲਾ ਮੇਲਾ ਇਸ ਤਰ੍ਹਾਂ ਦਾ ਹੋਣਾ ਜਿੱਥੇ ਸਾਰਾ ਕੁਛ, ਜਿੱਦਾਂ ਰਾਈਡਸ ਹੋਈਆਂ, ਲੰਗਰ ਵੀ ਹੋਏ। ਲੰਗਰ ਤਾਂ ਖੈਰ ਹੁੰਦੇ ਫ੍ਰੀ ਆ, ਜਿਹੜੇ ਸਟਾਲ ਹੁੰਦੇ ਕਈ ਵਾਰੀ ਉਹਨਾਂ ਦੇ ਪੈਸੇ ਸੰਗਤਾਂ ਨੂੰ ਦੇਣੇ ਪੈਂਦੇ। ਇੱਥੇ ਸਾਰਾ ਕੁਛ ਜਿੱਦਾਂ ਜਿੱਦਾਂ ਉਹ ਫ੍ਰੀ ਹੁੰਦਾ ਸੰਗਤਾਂ ਦੇ ਲਈ। ਇਹ ਤੁਸੀਂ ਫਿਰ ਕਿੱਦਾਂ ਮੈਨੇਜ ਕਰਦੇ ਇੰਨਾ?
ਇਹ ਸ਼ਿੰਗਾਰੇ ਅਰਦਾਸ ਹੀ ਕਰੀਦੀ ਮਹਾਰਾਜ ਦੇ ਚਰਨਾਂ ਦੇ ਵਿੱਚ, ਮਹਾਰਾਜ ਆਪੇ ਕਰ ਲੈਂਦੇ।
ਹਾਂਜੀ।
ਬਾਕੀ ਸੰਗਤਾਂ ਜਿਹੜੀ ਸਾਡੇ ਦਰਬਾਰ ਸਾਹਿਬ ਦੀਆਂ ਜਿਹੜੀਆਂ ਸਾਰੀਆਂ ਸਾਥ ਨਿਭਾਉਂਦੀਆਂ ਸਾਰੇ, ਜਿੱਦਾਂ ਤੁਸੀਂ ਹਮੇਸ਼ਾ ਸਾਥ ਨਿਭਾਉਂਦੇ ਆ।
ਹਾਂਜੀ, ਹਾਂ। ਹਾਂਜੀ, ਹਾਂ।
ਇੱਥੇ ਸਾਰੀਆਂ ਸੰਗਤਾਂ ਨੂੰ ਮਾੜੀ ਬੇਨਤੀ ਕਰੀਦੀ, ਸਾਰੀਆਂ ਸੰਗਤਾਂ ਖੜ੍ਹ ਜਾਂਦੀਆਂ, ਕਿਉਂਕਿ ਜਿਹੜੇ ਬਾਬੇ ਨਾਨਕ ਨੇ 20 ਰੁਪਈਏ ਖਰਚੇ ਸੀ, ਇਹ ਉਹਨਾਂ ਦੇ ਲੰਗਰ ਚੱਲ ਰਿਹਾ ਦੁਨੀਆ ਦੇ ਉੱਤੇ। ਸਾਡਾ ਤਾਂ ਇੱਕ ਦੂਜੇ ਦਾ ਬਹਾਨਾ ਜਿਹਾ ਬਣ ਜਾਂਦਾ ਵੀ ਉਹਨੇ ਕੀਤਾ, ਉਹਨੇ ਕੀਤਾ। ਇਹ ਸਾਰਾ ਕੁਦਰਤ ਆਪੇ, ਵਾਹਿਗੁਰੂ ਆਪੇ ਕਰ ਲੈਂਦਾ ਸਾਰਾ ਕੁਛ।
ਅੱਜ ਸ਼ਹੀਦਾਂ ਦੇ ਸੰਬੰਧ ਵਿੱਚ ਇਕੱਠੇ ਹੋਏ ਆ। ਅਗਰ ਸ਼ਹੀਦ ਸ਼ਹੀਦੀਆਂ ਨਾ ਪਾਉਂਦੇ ਤੇ ਸ਼ਾਇਦ ਆਪਣੇ ਸਿਰਾਂ ਤੇ ਪੱਗਾਂ ਨਾ ਹੁੰਦੀਆਂ, ਸਿਰਾਂ ਤੇ ਚੁੰਨੀਆਂ ਨਾ ਹੁੰਦੀਆਂ, ਕਿਉਂਕਿ ਸ਼ਹੀਦਾਂ ਨੇ ਹੀ ਇੱਕ ਕੌਮ ਜੋ ਖੰਡੇ ਦੀ ਧਾਰ ਚੋਂ ਉਪਜੀ, ਇੱਕ ਕੌਮ ਹਮੇਸ਼ਾ ਚੜ੍ਹਦੀ ਕਲਾ 'ਚ ਰਹੀ ਆ, ਇੱਕ ਕੌਮ ਹਮੇਸ਼ਾ ਚੜ੍ਹਦੀ ਕਲਾ 'ਚ ਰਹੇਗੀ, ਕਿਉਂਕਿ ਆਪਾਂ ਨੂੰ ਆਪਣੇ ਪਹਿਲੇ ਪਿਤਾ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਤੋਂ ਲੈ ਕੇ 10ਵੇਂ ਪਿਤਾ ਤੱਕ ਉਹਨਾਂ ਦਾ ਥਾਪੜਾ ਹੈ ਇਸ ਕੌਮ ਤੇ, ਉਹਨਾਂ ਦੀ ਵੱਲੋਂ ਵਰਸਾਈ ਹੋਈ ਇੱਕ ਕੌਮ ਹੈ।
ਮੈਂ ਤੁਝ ਬਿਨ ਅਵਰ ਨਾ ਕੋਇ, ਮੇਰੇ ਸਤਿਗੁਰਾ। ਮੈਂ ਤੁਝ ਬਿਨ ਅਵਰ ਨਾ ਕੋਇ, ਮੇਰੇ ਸਤਿਗੁਰਾ। ਮੈਂ ਤੁਝ ਬਿਨ ਅਵਰ ਨਾ ਕੋਇ।
ਹਾਂਜੀ, ਇਸ ਵਕਤ ਇੱਥੇ ਦੇ ਯੰਗ ਬੱਚੇ ਵੀ ਆਏ ਨੇ, ਹਰ ਵਰਗ ਦਾ ਜਿਹੜਾ ਇੱਥੇ ਆਇਆ ਆ। ਤੇ ਅਸੀਂ ਆਪਣੇ ਬੇਟੀ, ਕੀ ਨਾਂ ਤੁਹਾਡਾ?
ਸੰਦੀਪ ਆ, ਹਾਂਜੀ।
ਅੱਛਾ ਸੰਦੀਪ ਜੀ, ਤੁਸੀਂ ਇੱਥੇ ਦੇ ਬੋਰਨ ਆ?
ਹਾਂਜੀ ਹਾਂਜੀ।
ਅੱਛਾ, ਇੱਥੇ ਦੇ ਬੋਰਨ ਆ, ਤਾਂ ਪੰਜਾਬੀ ਤੁਹਾਨੂੰ ਮੈਨੂੰ ਲੱਗਦਾ ਬਹੁਤ ਸੋਹਣੀ ਆਉਂਦੀ ਬੋਲਣੀ ਤੁਸੀਂ, ਹੈ ਨਾ?
ਥੋੜੀ ਬਹੁਤੀ ਆਉਂਦੀ ਆ, ਹਾਂਜੀ।
ਅੱਛਾ, ਇਹ ਅੱਜ ਜਿਹੜਾ ਸ਼ਹੀਦੀ ਜੋੜ ਮੇਲਾ ਇੱਥੇ ਹੋ ਰਿਹਾ, ਤੇ ਤੁਸੀਂ ਪਹਿਲਾਂ ਵੀ ਆਏ ਕਿ ਪਹਿਲੀ ਵਾਰੀ ਆਏ?
ਹਾਂਜੀ, ਮੈਂ ਪਹਿਲੀ ਵਾਰੀ ਆਈ ਆ, ਮੈਂ ਵੋਲਸਲ ਤੋਂ ਆਈ ਆ। ਹਾਂਜੀ।
ਅੱਛਾ, ਵੋਲਸਲ ਤੋਂ, ਠੀਕ ਹੈ, ਠੀਕ ਹੈ। ਤੇ ਤੁਸੀਂ ਅੱਜ ਇੱਥੇ ਦੇਖਿਆ ਸਾਰਾ, ਤੁਹਾਨੂੰ ਕਿੱਦਾਂ ਲੱਗਦਾ?
ਬਹੁਤ ਬਹੁਤ ਨਾਈਸ ਆ, ਜਿੱਦਾਂ ਸਾਰੀ ਕਮਿਊਨਿਟੀ ਇਕੱਠੀ ਹੋਈ ਆ, ਜਿੱਦਾਂ ਸਾਰੇ ਬੈਕਗ੍ਰਾਉਂਡ ਤੋਂ ਲੋਕ ਆਏ ਆ, ਨਾਈਸ ਆ, ਨਿਆਣੇ ਨੇ ਬਹੁਤ ਇੰਜੋਏ ਕੀਤਾ ਹੈ। ਜ਼ਰੂਰ ਇੱਦਾਂ ਦੇ ਮੇਲੇ ਜਿੱਦਾਂ ਹੋਣੇ ਚਾਹੀਦੇ ਆ। ਹਾਂਜੀ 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 ਹਾਂਜੀ।
ਤੁਸੀਂ ਭੈਣ ਜੀ ਕਿੱਦਾਂ, ਠੀਕ ਠਾਕ?
ਸਤਿ ਸ਼੍ਰੀ ਅਕਾਲ। ਹਾਂਜੀ, ਠੀਕ ਹੈ।
ਸਤਿ ਸ਼੍ਰੀ ਅਕਾਲ ਜੀ। ਤੁਸੀਂ ਵੀ ਵੋਲਸਲ ਤੋਂ ਆਏ?
ਅਸੀਂ ਹਾਂਜੀ ਵੈਂਸਬੀ ਤੋਂ ਆਏ ਆ।
ਅੱਛਾ ਅੱਛਾ, ਠੀਕ ਹੈ। ਤੁਸੀਂ ਪਹਿਲੀ ਵਾਰੀ ਆਏ ਆ?
ਨਹੀਂ, ਮੈਂ ਪਿਛਲੇ ਸਾਲ ਵੀ ਆਈ ਸੀ।
ਅੱਛਾ ਅੱਛਾ, ਠੀਕ ਹੈ। ਵੀ ਤੁਸੀਂ ਮਤਲਬ ਉੱਥੋਂ ਪਿਛਲੇ ਸਾਲ ਵੀ ਬਹੁਤ ਵਧੀਆ?
ਬਹੁਤ ਵਧੀਆ ਸੀ, ਬਹੁਤ ਸੋਹਣਾ ਪ੍ਰੋਗਰਾਮ ਕਰਦੇ ਆ, ਸਾਰੇ ਇਕੱਠੇ ਹੁੰਦੇ ਆ।
ਹਾਂਜੀ, ਤੁਸੀਂ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਕਿੱਦਾਂ? ਨਾਂ ਕੀ ਤੁਹਾਡਾ?
ਮਨਦੀਪ।
ਮਨਦੀਪ ਜੀ, ਤੁਸੀਂ ਪਹਿਲੀ ਵਾਰੀ ਆਏ ਕਿ?
ਅਸੀਂ ਲਾਸਟ ਈਅਰ ਵੀ ਆਏ ਸੀਗੇ, ਹਾਂਜੀ।
ਅੱਛਾ, ਤੁਸੀਂ ਇੱਥੇ ਕਵੈਂਟਰੀ ਤੋਂ ਜਾਂ ਬਾਹਰੋਂ?
ਯਾ, ਨਨੀਟਨ ਤੋਂ ਆ, ਹਾਂਜੀ।
ਨਨੀਟਨ ਤੋਂ, ਅੱਛਾ, ਠੀਕ ਹੈ।
ਹਾਂਜੀ।
ਕਿੱਦਾਂ ਲੱਗਾ ਤੁਹਾਨੂੰ?
ਯਾ, ਬਹੁਤ ਬਹੁਤ ਵਧੀਆ ਲੱਗਿਆ ਸਾਨੂੰ ਵੀ। ਹਾਂਜੀ, ਯਾ, thank you.
ਝੂਠੀਆਂ ਗੱਲਾਂ ਹਵਾ ਵਿੱਚ, ਚੱਲਾ ਰੌਲਾ ਹੁਣ ਭੇਖਦਾ ਏ। ਉਹ ਤੇਰੀਆਂ ਚੁਸਤ ਚਲਾਕੀਆਂ, ਉਹ ਤੇਰੀਆਂ ਚੁਸਤ ਚਲਾਕੀਆਂ ਬਾਬਾ ਨਾਨਕ ਦੇਖਦਾ ਏ। ਤੇਰੀਆਂ ਚੁਸਤ ਚਲਾਕੀਆਂ ਬਾਬਾ ਨਾਨਕ ਦੇਖਦਾ ਏ।
ਛੱਡ ਕੇ ਮਰਦਾਨੇ ਯਾਰਾਂ ਨੂੰ, ਠੱਗਾਂ ਨਾਲ ਲਾ ਲਈ ਯਾਰੀ ਏ। ਗੁਰਮੁਖ ਨੂੰ ਮਨਮੁਖ ਕਰ ਬੈਠੇ, ਮਤ ਸਾਗਰ ਆਪੇ ਮਾਰੀ ਏ। ਛੱਡ ਕੇ ਮਰਦਾਨੇ ਯਾਰਾਂ ਨੂੰ, ਠੱਗਾਂ ਨਾਲ ਲਾ ਲਈ ਯਾਰੀ ਏ। ਗੁਰਮੁਖ ਨੂੰ ਮਨਮੁਖ ਕਰ ਬੈਠੇ, ਮਤ ਸਾਗਰ ਆਪੇ ਮਾਰੀ ਏ। ਸ਼ਰਮਾਂ ਲਾ ਕੇ ਹੋਰਾਂ ਕਰ ਲਾ ਕੇ ਅੱਗਾਂ ਸੇਕਦਾ ਏ। ਉਹ ਤੇਰੀਆਂ ਚੁਸਤ ਚਲਾਕੀਆਂ, ਉਹ ਤੇਰੀਆਂ ਚੁਸਤ ਚਲਾਕੀਆਂ ਬਾਬਾ ਨਾਨਕ ਦੇਖਦਾ ਏ। ਤੇਰੀਆਂ ਚੁਸਤ ਚਲਾਕੀਆਂ ਬਾਬਾ ਨਾਨਕ ਦੇਖਦਾ ਏ। ਤੇਰੀਆਂ ਚੁਸਤ ਚਲਾਕੀਆਂ ਬਾਬਾ ਨਾਨਕ ਦੇਖਦਾ ਏ। ਤੇਰੀਆਂ ਚੁਸਤ ਚਲਾਕੀਆਂ ਬਾਬਾ ਨਾਨਕ ਦੇਖਦਾ ਏ।
ਹਾਂਜੀ, ਇਸ ਵਕਤ ਦੇਖੋ ਇੱਧਰਲੇ ਬੱਚੇ ਨੇ, ਇਹ ਰਮਨ ਜੀ ਆ। ਰਮਨ ਜੀ, ਕਿੱਦਾਂ, ਠੀਕ ਠਾਕ ਤੁਸੀਂ?
ਹਾਂਜੀ, ਠੀਕ ਹੈ।
ਤੇ ਤੁਸੀਂ ਸ਼ਹੀਦੀ ਜੋੜ ਮੇਲੇ ਤੇ ਆਏ ਆ ਨਾ?
Yeah.
ਤੇ ਪਹਿਲਾਂ ਵੀ ਆਏ ਆ?
No, I came last year as well.
ਅੱਛਾ, ਲਾਸਟ ਈਅਰ ਆਏ ਸੀ।
Yeah.
ਇੱਥੇ ਤੁਸੀਂ ਕੋਵੈਂਟਰੀ ਤੋਂ ਕਿ ਬਾਹਰ?
Yeah, Coventry.
ਅੱਛਾ, ਅੱਛਾ, ਠੀਕ ਆ। ਤੇ ਅੱਜ ਇਸ ਜਿੱਦਾਂ ਤੁਸੀਂ ਹੋਰ ਜਿਹੜਾ ਤੁਹਾਡੇ ਫੈਮਿਲੀ ਦੇ ਵਿੱਚੋਂ ਆਏ ਆ?
Yeah. Yeah, sisters, mum.
Sorry family ਆਈ ਹੈ ਨਾ?
ਚਾਚੀ, yeah.
ਅੱਛਾ, ਠੀਕ ਆ। ਤੁਹਾਨੂੰ ਪਤਾ ਕਿ ਆਪਣੀ ਜਿਹੜੀ ਦੇਸ਼ ਕੌਮ ਦੇ ਵਿੱਚ, ਆਪਣੀ ਹੈ ਨਾ ਕੌਮ ਦੇ ਵਿੱਚ ਬਹੁਤ ਸ਼ਹੀਦ ਹੋਏ ਆ, ਆਪਾਂ ਉਹਨਾਂ ਦੀ ਰਿਸਪੈਕਟ ਕਰਨੀ ਆ।
Yeah.
ਤੇ ਉਹਨਾਂ ਦੀ ਰਿਸਪੈਕਟ ਦੇ ਵਿੱਚ ਇਹ ਜਿਹੜਾ ਮੇਲਾ ਹੋ ਰਿਹਾ।
ਹਾਂਜੀ।
ਤੇ ਆਪਾਂ ਨੈਕਸਟ ਈਅਰ ਵੀ ਇਸੇ ਤਰ੍ਹਾਂ ਆਇਆ ਕਰਨਾ, ਠੀਕ ਹੈ ਜੀ?
Yeah, ਠੀਕ ਹੈ।
Thank you.
Thank you.
ਵਡਿਆਈਆਂ ਤੇਰੀਆਂ ਮੇਰੇ ਸਤਿਗੁਰ ਜੀਓ, ਕੀ ਵਡਿਆਈਆਂ ਤੇਰੀਆਂ ਮੇਰੇ ਸਤਿਗੁਰ ਜੀਓ। ਪੀਰਾਂ ਦਾ ਮਹਾਪੀਰ ਤੂੰ ਹੈ, ਫਕਰ ਅਵਲ ਫਕੀਰ ਤੂੰ ਹੈ, ਹਾਸਾ ਵੀ ਤੂੰ, ਨੀਰ ਤੂੰ ਹੈ, ਰੂਹ ਦਾ ਅਸਲ ਸਰੀਰ ਤੂੰ ਹੈ, ਸਭ ਭੈਣਾਂ ਦਾ ਵੀਰ ਤੂੰ ਹੈ, ਸ਼ੁਰੂ ਵੀ ਤੂੰ, ਅਖੀਰ ਤੂੰ ਹੈ। ਵਾਹਿਗੁਰੂ ਵਾਹ ਵਾਹਿਗੁਰੂ ਵਾਹ ਵਾਹਿਗੁਰੂ ਵਾਹ ਵਾਹਿਗੁਰੂ ਵਾਹ ਵਾਹਿਗੁਰੂ ਵਾਹ ਵਾਹਿਗੁਰੂ ਵਾਹ ਵਾਹਿਗੁਰੂ।
Yes, we are holding the 1 minute silence to remember all those that lost their lives in the World War and those who lost their lives fighting for freedom and humanity, as well as those who sadly lost their lives in the recent crash from India to London. It will be difficult, as Indy said, to make everybody quiet, but we would like you to please try hard to please silence for 1 minute, which we will begin now.
ਤੇਰੀਆਂ ਮੇਰੇ ਸਤਿਗੁਰ ਜੀਓ। ਪੀਰਾਂ ਦਾ ਮਹਾਪੀਰ ਤੂੰ ਹੈ, ਫਕਰ ਅਵਲ ਫਕੀਰ ਤੂੰ ਹੈ, ਹਾਸਾ ਵੀ ਤੂੰ, ਨੀਰ ਤੂੰ ਹੈ, ਰੂਹ ਦਾ ਅਸਲ ਸਰੀਰ ਤੂੰ ਹੈ, ਸਭ ਭੈਣਾਂ ਦਾ ਵੀਰ ਤੂੰ ਹੈ, ਸ਼ੁਰੂ ਵੀ ਤੂੰ, ਅਖੀਰ ਤੂੰ ਹੈ। ਵਾਹਿਗੁਰੂ ਵਾਹ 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 ਵਾਹਿਗੁਰੂ।
How are you?
I'm good, thank you.
What is your name?
Stephanie.
Stephanie, you came first time here or?
No, we come last year as well.
Last year.
Yeah.
How you feel it today?
It's lovely here. I love it. Weather's lovely.
Weather's lovely.
<laughs> Yeah.
ਭਾਜੀ, ਇਹ ਤੁਸੀਂ ਇੱਥੇ ਆਏ ਆ ਸ਼ਹੀਦੀ ਜੋੜ ਮੇਲੇ ਦੇ ਉੱਤੇ, ਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਬਹੁਤ ਵਧੀਆ ਮਾਹੌਲ ਹੈ, ਸੰਗਤ ਆਈ ਹੈ।
ਹਾਂਜੀ।
ਚੰਗਾ ਲੱਗ ਰਿਹਾ।
ਸ਼ਹੀਦਾਂ ਨੂੰ ਯਾਦ ਕਰਦੇ ਆ।
ਸ਼ਹੀਦਾਂ ਨੂੰ ਯਾਦ ਕਰ ਰਹੇ ਆ, ਚਲੋ। ਹਾਂਜੀ, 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 ਸ਼ਹੀਦਾਂ ਦੀ ਯਾਦ ਮਨਾ ਰਹੇ ਆ।
ਹਾਂਜੀ, ਹਾਂਜੀ ਸਰ। ਇਹ ਸਾਡੇ ਵੀਰ ਜੀ ਲੈਸਟਰ ਤੋਂ ਆਏ ਨੇ ਤੇ ਅਸੀਂ ਇਹਨਾਂ ਨੂੰ ਵੀ welcome ਕਰਦੇ ਹਾਂ ਸ਼ਹੀਦੀ ਜੋੜ ਮੇਲੇ ਦੇ ਉੱਤੇ। ਭਾਜੀ, ਤੁਸੀਂ ਪਹਿਲੀ ਵਾਰੀ ਆਏ ਆ ਕਿ ਅੱਗੇ ਵੀ ਆਏ ਆ?
ਮੈਂ ਪਹਿਲੀ ਦਫਾ ਆਇਆ।
ਅੱਛਾ, ਅੱਜ ਇੱਥੇ ਸ਼ਹੀਦੀ ਜੋੜ ਮੇਲਾ ਹੋ ਰਿਹਾ, ਸ਼ਹੀਦਾਂ ਦੀ ਯਾਦ ਦੇ ਵਿੱਚ ਇਹ ਮੇਲਾ ਹੋ ਰਿਹਾ, ਤੇ ਤੁਸੀਂ ਇਹੋ ਜਿਹੇ ਮੌਕੇ ਦੇ ਉੱਤੇ ਕੀ ਕਹਿਣਾ ਚਾਹੁੰਦੇ ਆ?
ਇਹ ਭਾਜੀ ਵੈਰੀ ਨਾਈਸ, ਬਹੁਤ ਨਾਈਸ ਬੰਦੋਬਸਤ ਹੈ। ਹਾਂਜੀ। ਵੈਰੀ ਗੁੱਡ, ਐਵੇਂ ਕਰਨਾ ਚਾਹੀਦਾ ਹੈ। And very grateful.
ਹਾਂਜੀ ਸਰ, ਤੁਸੀਂ ਕਿੱਦਾਂ ਭਾਜੀ, ਕਿੱਦਾਂ, ਠੀਕ ਠਾਕ?
ਹਾਂਜੀ, ਬਸ ਠੀਕ ਠਾਕ, ਹਾਂਜੀ।
ਅੱਛਾ, ਤੁਸੀਂ ਪਹਿਲਾਂ ਵੀ ਆਏ ਕਿ ਨਹੀਂ?
ਨਹੀਂ, ਨਹੀਂ, ਮੈਂ ਪਹਿਲੇ ਆਇਆ, ਸਾਲੋਂ ਸਾਲ ਜਿਹੜਾ ਨਾ ਆਈਦਾ, ਹਾਂਜੀ, ਹਾਂਜੀ।
ਅੱਛਾ, ਇਹਦੇ ਵਿੱਚ ਸਾਰੀਆਂ ਕਮਿਊਨਿਟੀਆਂ ਦੇਖੋ ਆਈਆਂ।
ਨਹੀਂ, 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 ਸਭ ਕਮਿਊਨਿਟੀ ਸਾਰੇ ਜਿਹੜੇ ਨੇ, ਇਹੀ ਤੇ ਮੇਨ ਥਿੰਗ ਹੈਗੀ ਆ ਇਸ ਗੁਰਦੁਆਰੇ ਦੀ। ਹਾਂਜੀ। ਇੱਥੇ ਆਰਗੇਨਾਈਜ਼ ਕਰਕੇ ਹਰ ਕਮਿਊਨਿਟੀ ਦਾ ਬੰਦਾ ਇੱਥੇ ਆਉਂਦਾ।
ਰਾਮ ਸਿੰਘ ਜੀ, ਤੁਸੀਂ ਇੱਥੋਂ ਕੋਵੈਂਟਰੀ ਤੋਂ ਕਿ ਬਾਹਰ?
ਨਹੀਂ, ਨਹੀਂ, ਮੈਂ ਲੀਡਸ ਤੋਂ।
ਲੀਡਸ ਤੋਂ, ਅੱਛਾ, ਐਡੀ ਦੂਰੋਂ ਆਏ ਹੈ ਨਾ?
ਹਾਂਜੀ, ਅਸੀਂ ਆਉਂਦੇ ਰਹਿੰਦੇ ਲੀਡਸ ਤੋਂ ਉੱਥੇ।
ਅੱਛਾ, ਅੱਛਾ, ਠੀਕ ਹੈ। ਅੱਗੇ ਵੀ ਆਏ ਇਸ ਮੇਲੇ ਤੇ?
ਹਾਂਜੀ, ਹਾਂਜੀ, ਸਾਨੂੰ ਤਕਰੀਬਨ ਇੱਥੇ 15 ਸਾਲ ਹੋ ਗਏ ਆਉਂਦਿਆਂ ਨੂੰ।
ਅੱਛਾ, ਲਗਾਤਾਰ ਹੀ ਤੁਸੀਂ ਆਉਂਦੇ ਹੋ।
ਹਾਂਜੀ, ਹਾਂਜੀ।
ਤੇ ਉੱਧਰ ਲੀਡਸ ਵੱਲ ਵੀ ਇਦਾਂ ਦੇ ਮੇਲੇ ਹੁੰਦੇ ਕਿ ਨਹੀਂ?
ਨਹੀਂ, ਲੀਡਸ ਵੱਲ ਹੁੰਦੇ ਆ, ਪਰ ਸ਼ਹੀਦੀ ਜੋੜ ਮੇਲਾ ਜਿਹੜਾ ਹੈਗਾ ਉਹ ਉੱਥੇ ਨਹੀਂ ਹੁੰਦੇ। ਬਾਬਾ ਵਡਭਾਗ ਸਿੰਘ ਜਿਹੜਾ ਮਨਾਉਂਦੇ ਹੈਗੇ ਆ, ਉੱਥੇ ਉੱਧਰ ਕੋਈ ਗੁਰਦੁਆਰਾ ਨਹੀਂ ਹੈਗਾ।
ਮਤਲਬ ਇੱਥੇ ਦੇਖੋ, ਇੱਥੇ ਇੰਨਾ ਵਧੀਆ ਲੱਗਾ ਆ।
ਹਾਂਜੀ, ਸਾਰੇ ਕਮਿਊਨਿਟੀਆਂ ਸਾਰੀਆਂ ਇਕੱਠੀਆਂ ਹੋ ਰਹੀਆਂ ਨੇ, ਉਹਨਾਂ ਨੂੰ ਪਤਾ ਲੱਗਦਾ ਕਿ ਅਸੀਂ ਕਿੱਥੋਂ ਆ, ਕੀ ਹੈਗਾ।
ਹਾਂ। ਸ਼ਹੀਦਾਂ ਨੂੰ ਰਿਸਪੈਕਟ ਦੇਣ ਲਈ ਆਏ ਨਾ।
ਹਾਂਜੀ, ਹਾਂਜੀ।
Thank you very much sir.
Waheguru ਵਾਹ ਵਾਹਿਗੁਰੂ ਵਾਹ ਵਾਹਿਗੁਰੂ ਵਾਹ ਵਾਹਿਗੁਰੂ ਵਾਹ ਵਾਹਿਗੁਰੂ। ਰੁੱਖ ਵੀ ਤੇਰੇ, ਪੱਤੇ ਤੇਰੇ, ਮਹਿਲ ਸਾਰੇ ਈ ਛੱਤੇ ਤੇਰੇ।
ਰੁੱਖ ਵੀ ਤੇਰੇ, ਪੱਤੇ ਤੇਰੇ।
ਸਾਧ ਸੰਗਤ ਜੀ, ਇਹ ਸ਼ਹੀਦੀ ਜੋੜ ਮੇਲੇ ਲੱਗਣੇ ਬਹੁਤ ਜ਼ਿਆਦਾ ਜ਼ਰੂਰੀ ਨੇ। ਗੁਰੂ ਕੇ ਲੰਗਰ ਸਾਰੀ ਦੁਨੀਆ ਦੇ ਵਿੱਚ ਹੀ ਲੱਗਦੇ ਨੇ, ਜਿੱਥੇ ਵੀ ਗੁਰਦੁਆਰਾ ਹੁੰਦੇ ਨੇ, ਗੁਰਦੁਆਰਾ ਸਾਹਿਬ ਨੇ। ਤੇ ਅੱਜ ਵੀ ਸ਼ਹੀਦੀ ਜੋੜ ਮੇਲੇ ਤੇ ਲੰਗਰਾਂ ਦੇ ਬੇਸ਼ੁਮਾਰ ਸਟਾਲ ਨੇ ਤੇ ਤੁਸੀਂ ਦੇਖ ਰਹੇ ਹੋ ਕਿ ਸੰਗਤਾਂ ਕਿੱਦਾਂ ਲੰਗਰ ਜਿੱਥੇ ਛਕ ਰਹੀਆਂ ਨੇ, ਉੱਥੇ ਨਾਲ ਦੀ ਨਾਲ ਗੁਰੂ ਮਹਾਰਾਜ ਦਾ ਸ਼ੁਕਰਾਨਾ ਕਰ ਰਹੀਆਂ ਨੇ।
ਉਹ ਗੁਰੂਆਂ ਦੀ ਧਰਤੀ ਉੱਤੇ, ਉਹ ਗੁਰੂਆਂ ਦੀ ਧਰਤੀ ਉੱਤੇ ਮੱਥਾ ਟੇਕਣ ਨੂੰ ਮੇਰੇ ਨੈਣ ਤਰਸਦੇ, ਨੈਣ ਤਰਸਦੇ ਰਹਿੰਦੇ ਨੇ ਨਨਕਾਣਾ ਵੇਖਣ ਨੂੰ, ਨੈਣ ਤਰਸਦੇ ਰਹਿੰਦੇ ਨੇ ਨਨਕਾਣਾ ਵੇਖਣ ਨੂੰ।
ਕੀ ਵਡਿਆਈਆਂ ਤੇਰੀਆਂ ਮੇਰੇ ਸਤਿਗੁਰ ਜੀਓ, ਕੀ ਵਡਿਆਈਆਂ ਤੇਰੀਆਂ ਮੇਰੇ ਸਤਿਗੁਰ ਜੀਓ। ਪੀਰਾਂ ਦਾ ਮਹਾਪੀਰ ਤੂੰ ਹੈ, ਫਕਰ ਅਵਲ ਫਕੀਰ ਤੂੰ ਹੈ, ਹਾਸਾ ਵੀ ਤੂੰ, ਨੀਰ ਤੂੰ ਹੈ, ਰੂਹ ਦਾ ਅਸਲ ਸਰੀਰ ਤੂੰ ਹੈ, ਸਭ ਭੈਣਾਂ ਦਾ ਵੀਰ ਤੂੰ ਹੈ, ਸ਼ੁਰੂ ਵੀ ਤੂੰ, ਅਖੀਰ ਤੂੰ ਹੈ। ਵਾਹਿਗੁਰੂ ਵਾਹ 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 ਵਾਹਿਗੁਰੂ। ਰੁੱਖ ਵੀ ਤੇਰੇ, ਪੱਤੇ ਤੇਰੇ, ਮਹਿਲ ਅਸਾਰੀ ਛੱਤੇ ਤੇਰੇ।
ਰੁੱਖ ਵੀ ਤੇਰੇ, ਪੱਤੇ ਤੇਰੇ, ਮਹਿਲ ਅਸਾਰੀ, ਛੱਤੇ ਤੇਰੇ, ਫਿੱਕੇ ਤੇਰੇ, ਰੱਤੇ।
This event, and thank you for inviting me. It's beautiful and it's my first time. This event beautifully weaves together the threads of memory, of celebration, and of community. We honour those who gave their lives for the sake of humanity, and we reflect. We reflect on their courage, their compassion, and their commitment. The warm generosity of BVS Gurdwara Charity offering this joyful gathering at no cost to the community for over 15 years, I think is a shining example of service and collaboration in action. It's inspiring to see people of all backgrounds having fun and taking a moment to remember together. As High Sheriff of Warwickshire, my theme this year is collaboration for greater impact. And what I've seen here today is exactly that. Communities lifting up one another, bridging cultures, creating shared moments and shared memories that remind us of what binds us together, not what separates us. So thank you for welcoming me so warmly. It's an honour to stand with you in remembrance, in celebration, and in hope. Thank you.
Thank you.
ਬੋਲੇ ਸੋ ਨਿਹਾਲ।
Rach, MPN, Rachel.
ਸੋ ਅਸੀਂ ਬਾਬਾ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਕਿਉਂਕਿ ਮੇਰਾ ਖਿਆਲ ਹੈ ਦੁਨੀਆ ਦੇ ਵਿੱਚ ਇੱਕ ਅਜਿਹਾ ਇਹ ਸ਼ਹੀਦੀ ਜੋੜ ਮੇਲਾ ਜਿੱਥੇ ਸਾਰਾ ਕੁਝ ਸੰਗਤਾਂ ਲਈ ਫ੍ਰੀ ਹੁੰਦਾ। ਔਰ ਇਸ ਗੱਲ ਦੀ ਸਾਨੂੰ ਬਹੁਤ ਜ਼ਿਆਦਾ ਖੁਸ਼ੀ ਆ, ਕਿਉਂਕਿ ਮੈਨੂੰ ਬਾਬਾ ਜੀ ਨੇ ਇਹ ਸ਼ੁਰੂ ਵਿੱਚ, ਜਦੋਂ ਮੇਲਾ ਸ਼ੁਰੂ ਹੋਇਆ ਸੀ, ਉਦੋਂ ਤੋਂ ਹੀ ਬਾਬਾ ਜੀ ਨੇ ਹੁਕਮ ਕੀਤਾ ਸੀ ਵੀ ਤੁਸੀਂ ਆਪਾਂ ਆਉਣਾ। ਆਪਾਂ ਉਹ ਪ੍ਰੋਗਰਾਮ ਉਦੋਂ ਦੇ ਰਿਕਾਰਡ ਕਰਕੇ ਲਗਾਤਾਰ ਚੈਨਲਾਂ ਤੇ ਵੀ, ਰੇਡੀਓ ਤੇ ਵੀ, ਕੋਹਿਨੂਰ ਰੇਡੀਓ ਤੇ ਦਿਖਾ ਰਹੇ ਹਾਂ। ਤੇ ਅੱਜ ਦਾ ਪ੍ਰੋਗਰਾਮ ਵੀ ਇਹ ਵੀ ਆਪਾਂ ਰਿਕਾਰਡ ਕੀਤਾ। ਮੈਂ ਜਲਦੀ ਹੀ ਬਾਬਾ ਜੀ ਨੂੰ ਦੱਸ ਦੇਵਾਂਗੇ ਕਿ ਕਿਹੜੇ ਦਿਨ ਆਪਾਂ ਦਿਖਾ ਲੈਣਾ ਟੈਲੀਵਿਜ਼ਨ ਤੇ, ਇਹ ਤੁਸੀਂ ਦੇਖਿਓ। ਔਰ ਇਸ ਮੇਲੇ ਦੀ ਵਿਲੱਖਣਤਾ ਇੱਕ ਇਹ ਆ, ਕਿਉਂਕਿ ਸਾਡਾ ਇਤਿਹਾਸ ਸਾਡੀ ਕਮਿਊਨਿਟੀ ਨੂੰ ਪਤਾ ਹੈ, ਸਾਨੂੰ ਪਤਾ ਹੈ, ਸਾਡੇ ਵਿੱਚ ਹੀ ਰਹਿ ਜਾਂਦਾ ਹੈ। ਉਹ ਵੀ ਬਹੁਤ ਜ਼ਰੂਰੀ ਹੈ ਕਿ ਆਉਣ ਵਾਲੀ ਚਲੋ ਜਨਰੇਸ਼ਨ ਨੂੰ ਪਤਾ ਲੱਗਦਾ ਹੈ। ਅੱਜ ਅਸੀਂ ਦੇਖਦੇ ਹਾਂ ਕਿ ਇੱਥੇ ਮੈਂ ਬਾਹਰ ਗੋਰਿਆਂ ਦੇ ਨਾਲ ਇੰਟਰਵਿਊਆਂ ਕਰਦਾ ਸੀ, ਤਾਂ ਉਹਨਾਂ ਨੂੰ ਮੈਂ ਦੱਸਿਆ ਕਿ ਇਹ ਸ਼ਹੀਦੀ ਜੋੜ ਮੇਲਾ ਆ, ਅਸੀਂ ਸ਼ਹੀਦਾਂ ਦੀ ਯਾਦ ਵਿੱਚ ਇਹ ਕਰਵਾਉਂਦੇ ਹਾਂ ਸਾਰਾ ਕੁਝ ਉਹਨਾਂ ਦੀ ਯਾਦ ਦੇ ਵਿੱਚ। ਹੌਲੀ ਹੌਲੀ ਉਹ ਪਿਛਲੇ ਸਾਲ ਵੀ ਬਹੁਤ ਕਮਿਊਨਿਟੀਆਂ ਆਈਆਂ ਸੀ ਨੇ, ਅੱਜ ਵੀ ਆਈਆਂ ਨੇ, ਤੇ ਹੌਲੀ ਹੌਲੀ ਸਾਡੀ ਜਿਹੜੀ ਬੈਕਗਰਾਉਂਡ ਆ, ਸਾਡੇ ਇਤਿਹਾਸ ਦਾ, ਸਾਡੀ ਹਿਸਟਰੀ ਦਾ ਕਿ ਅਸੀਂ ਕੀ ਹਾਂ, ਸਿੱਖ ਕੌਮ ਹੈ, ਕਿੱਦਾਂ ਅਸੀਂ ਦੂਸਰਿਆਂ ਦਾ ਭਲਾ ਚਾਹੁੰਦੇ ਹਾਂ ਹਰ ਵਕਤ, ਉਹ ਦੂਸਰੀਆਂ ਕਮਿਊਨਿਟੀਆਂ ਨੂੰ ਵੀ ਪਤਾ ਲੱਗੂਗਾ। ਇੱਕ ਬਹੁਤ ਵੱਡਾ ਬਾਬਾ ਜੀ ਦਾ ਇਹ ਉਪਰਾਲਾ ਆ ਔਰ ਸੰਗਤਾਂ ਨੇ ਬਹੁਤ ਹੀ ਜ਼ਿਆਦਾ ਸਹਿਯੋਗ ਦਿੱਤਾ, ਕਿਉਂਕਿ ਬਾਬਾ ਜੀ ਨੇ ਜਿੰਨੇ ਵੀ ਪ੍ਰੋਗਰਾਮ ਉਲੀਕੇ ਨੇ, ਸੰਗਤਾਂ ਨੇ ਬਹੁਤ ਹੀ ਭਰਵਾਂ ਹੁੰਗਾਰਾ ਦਿੱਤਾ।
ਨਹੀਂ ਜੀ, ਬਹੁਤ ਵਧੀਆ ਉਪਰਾਲਾ ਆ ਜੀ। ਸਾਰੀਆਂ ਕਮਿਊਨਿਟੀਆਂ ਆਈਆਂ ਆ, ਨਾਲੇ ਜਿਹੜੀਆਂ ਜੋ ਵਹਿਮ ਭਰਮ ਲੋਕਾਂ ਦੇ ਮਨ 'ਚ ਆ, ਸਾਰੇ ਨਿਕਲ ਰਹੇ ਆ ਵੀ ਇਹ ਕਮਿਊਨਿਟੀਆਂ ਇੱਦਾਂ ਆ ਜਾਂ ਉੱਦਾਂ ਆ। ਬਹੁਤ ਵਧੀਆ ਮੈਸੇਜ ਆ ਸਾਰਿਆਂ ਲਈ। ਸਾਰੇ ਦੇਖੋ ਜੀ ਕਿੱਦਾਂ ਬ੍ਰਿਟਿਸ਼ ਪੀਪਲ ਜਾਂ ਹੋਰ ਵੀ ਕੰਟਰੀਆਂ ਦੇ ਜਿੰਨੇ ਆਏ ਹੋਏ ਆ, ਬਹੁਤ ਨੇਕ ਤੇ ਵਧੀਆ ਉਪਰਾਲਾ ਆ। ਬੱਚੇ ਇੰਜੋਏ ਕਰ ਰਹੇ ਆ, ਦਿਨ ਵੀ ਸੋਹਣਾ ਆ, ਬਹੁਤ ਵਧੀਆ ਫਨ ਫੇਅਰ ਚੱਲ ਰਿਹਾ ਆ। ਸਾਰੇ ਬੱਚੇ ਇੰਜੋਏ ਕਰਦੇ, ਖਾਣ ਪੀਣ ਨੂੰ ਸਭ ਫ੍ਰੀ ਆ, ਐਵਰੀਥਿੰਗ ਸਭ ਸਾਰਾ ਕੁਝ ਫ੍ਰੀ ਆ ਲੋਕਾਂ ਦੀ ਸੇਵਾ ਦੇ ਵਿੱਚ। ਬਹੁਤ ਵਧੀਆ ਉਪਰਾਲਾ ਮੇਰੇ ਹਿਸਾਬ ਨਾਲ।
ਇਹ ਆਪਣੇ ਸਾਡੇ ਬੋਬ ਭਾਜੀ ਜੀ ਲੈਸਟਰ ਤੋਂ ਆਏ ਨੇ ਤੇ ਅੱਜ ਸ਼ਹੀਦੀ ਜੋੜ ਮੇਲੇ ਤੇ, ਔਰ ਇਹ ਵੀ ਗੁਰੂ ਘਰ ਦੇ ਨਾਲ ਬਹੁਤ ਪਿਆਰ ਹੈ ਇਹਨਾਂ ਦਾ। ਜਦੋਂ ਵੀ ਕੋਈ ਪ੍ਰੋਗਰਾਮ ਹੁੰਦਾ ਤੇ ਭਾਜੀ ਹੁਣੀ ਜ਼ਰੂਰ ਆਉਂਦੇ ਨੇ। ਕਿੱਦਾਂ ਆਪਣੇ ਵੀਰ ਜੀ, ਕਿੱਦਾਂ ਠੀਕ ਠਾਕ ਤੁਸੀਂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਸਾਰੀ ਸੰਗਤ ਨੂੰ, ਸਾਰੇ ਕੋਵੈਂਟਰੀ ਦੀ, ਬੈਡਵਰਥ ਦੀ, ਪੂਰੇ ਇੰਗਲੈਂਡ ਦੀ ਸੰਗਤ ਨੂੰ ਤੇ ਬਾਬਾ ਵਡਭਾਗ ਸਿੰਘ ਜੀ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ। ਔਰ ਸਾਰੀ ਸੰਗਤ ਨੂੰ ਸ਼ਹੀਦੀ ਜੋੜ ਮੇਲੇ ਦਾ ਜਿਹੜਾ ਬਾਬਾ ਜੀ ਉਪਰਾਲਾ ਕਰਦੇ ਰਹਿੰਦੇ ਆ, ਉਹਨਾਂ ਦਾ ਅੱਜ ਵੀ ਦੇਖੋ ਕਿੰਨਾ ਇੱਥੇ ਤੁਸੀਂ ਦੇਖ ਹੀ ਲਿਆ, ਦੁਨੀਆ ਕਿੰਨੀ ਇਕੱਠੀ ਹੈ। ਔਰ ਸਭ ਤੋਂ ਵੱਡੀ ਗੱਲ ਹੈ ਜਿਹੜੀ ਮਿਕਸ ਕਮਿਊਨਿਟੀ ਹੈ, ਜਿਹੜੀ ਸਾਡੀ ਸ਼ਹੀਦੀ ਜੋੜ ਮੇਲੇ ਨੂੰ ਸਪੋਰਟ ਕਰ ਰਹੀ ਹੈ। ਸਾਡਾ ਇੱਕ ਕਲਚਰ ਨਹੀਂ ਆਇਆ ਇੱਥੇ। ਤੁਸੀਂ ਦੇਖੋ ਹਿੰਦੂ, ਸਿੱਖ, ਮੁਸਲਿਮ, ਗੋਰੇ, ਮਤਲਬ ਕਿ ਹੋਰ ਵੀ ਕਮਿਊਨਿਟੀਆਂ ਕਿੰਨੀਆਂ ਜਿਹੜੀਆਂ ਇਸ ਚੀਜ਼ ਨੂੰ ਸਮਝਦੀਆਂ ਤੇ ਇਸ ਮੇਲੇ ਨੂੰ ਸਪੋਰਟ ਕਰ ਰਹੀਆਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ।
ਸੋ ਕੱਲ੍ਹ ਹੀ ਸਾਡੀ ਗੱਲਬਾਤ ਹੋਈ ਸੀਗੀ ਤੇ ਇਹਨਾਂ ਨੇ ਪੁੱਛਿਆ ਸੀਗਾ ਕਿ ਮੇਲੇ ਜਿਹੜਾ ਸ਼ਹੀਦੀ ਜੋੜ ਮੇਲੇ ਤੇ ਜਾਣਾ। ਫਿਰ ਮੈਂ ਤੁਹਾਨੂੰ ਦੱਸਿਆ ਸੀ ਕਿ ਗੁਰਵਿੰਦਰ ਜੀ ਨੇ ਹੁਣ ਵੀ ਬਹੁਤ ਇਕੱਠ ਸੀਗਾ।
ਪਿਛਲੇ ਸਾਲ ਵੀ, ਅੱਗੇ ਵੀ ਆਪਾਂ ਆਉਂਦੇ ਆ ਤੇ ਲਾਸਟ ਈਅਰ ਮੈਂ ਮਿਸ ਕਰ ਗਿਆ ਸੀਗਾ, ਇੱਕ ਮੈਨੂੰ ਬਾਹਰ ਜਾਣਾ ਪੈ ਗਿਆ ਸੀ। ਉੱਦਾਂ ਤਕਰੀਬਨ ਆਪਾਂ ਆਉਂਦੇ ਜਾਂਦੇ ਰਹਿੰਦੇ ਆ ਤੇ ਬਾਬਾ ਜੀ ਬੜੇ ਪਿਆਰ ਵਾਲੇ ਆ ਤੇ ਕਾਫੀ ਕਮਿਊਨਿਟੀ ਲਈ ਕੰਮ ਕਰਦੇ ਆ। ਤੇ ਇਹ ਜਿਹੜਾ ਮੇਲਾ ਲੱਗਦਾ, ਇੱਦਾਂ ਕਮਿਊਨਿਟੀ ਸਾਰੀ ਇਕੱਠੀ ਹੁੰਦੀ, ਬਹੁਤ ਚੰਗੀ ਚੀਜ਼ ਆ।
ਹਾਂ, SSUK ਹੈ ਨਾ?
Yes.
ਇਹ ਸਾਡੇ ਵੀਰ SSUK security ਆ, ਦੇਖੋ ਗੋਰੇ ਆ, ਇਹਨਾਂ ਨੇ ਟਰਬਨ ਪਹਿਨੀ ਆ। ਤਾਂ how you feel you put turban on?
It feels great. It keeps my hair out my way, nice and cool, snug, tight fit. Feel a part of the culture. It's appropriate.
It's surprisingly comfortable. I like it.
You like it?
Very good.
You come first time or?
It's my first time here.
First time.
Really enjoying the atmosphere, the people.
All Everything is free.
It's great. Everything's free. Everything's free. Free food.
Yeah.
Free turban. Free whatever. It's great, man. It's amazing.
Thank you.
No worries, brother.
Welcome.
Thank you, my friend. Thank you. Thank you. Have a good time, yeah?
Thank you. ਇਹ ਸੀ ਅੱਜ ਦਾ ਜਿਹੜਾ ਖਾਸ ਪ੍ਰੋਗਰਾਮ ਜੋ ਅਸੀਂ ਤੁਹਾਨੂੰ ਦਿਖਾਇਆ, ਗੁਰਦੁਆਰਾ ਬਾਬਾ ਵਡਭਾਗ ਸਿੰਘ ਜੀ ਵਿਖੇ ਸ਼ਹੀਦੀ ਜੋੜ ਮੇਲਾ ਮਨਾਇਆ ਤੇ ਤੁਸੀਂ ਦੇਖਿਆ ਕਿ ਕਿਸ ਤਰ੍ਹਾਂ ਸੰਗਤਾਂ ਦੇ ਨਾਲ ਆਪਾਂ ਵੀ ਇੰਟਰਵਿਊ ਕੀਤੀਆਂ ਤੇ ਸੰਗਤਾਂ ਕਿੰਨੀਆਂ ਖੁਸ਼ ਨੇ। ਦੂਸਰੇ ਸ਼ਹਿਰਾਂ ਤੋਂ ਵੀ ਸੰਗਤਾਂ ਆਈਆਂ ਨੇ ਤੇ ਅਖੀਰ ਤੇ ਅਸੀਂ ਫਿਰ ਉਹਨਾਂ ਸ਼ਹੀਦਾਂ ਨੂੰ ਲੱਖ ਲੱਖ ਪ੍ਰਣਾਮ ਕਰਦੇ ਹਾਂ ਤੱਤੀ ਤਵੀ ਤੇ ਬੈਠਾ ਏ ਸਰਦਾਰ ਸ਼ਹੀਦਾਂ ਦਾ, ਜ਼ੁਲਮ ਦੀ ਖਾਤਰ ਲੜਿਆ ਸੀ ਪਰਿਵਾਰ ਸ਼ਹੀਦਾਂ ਦਾ। ਤੇ ਦੇਸ਼ ਕੌਮ ਦਾ ਸਰਮਾਇਆ ਹੁੰਦੇ ਨੇ ਸ਼ਹੀਦ। ਇੱਕ ਵਾਰੀ ਫੇਰ ਸ਼ਹੀਦਾਂ ਨੂੰ ਲੱਖ ਲੱਖ ਪ੍ਰਣਾਮ ਤੇ ਬਾਬਾ ਜੀ ਦਾ, ਸਾਰੀ ਮੈਨੇਜਮੈਂਟ ਕਮੇਟੀ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਪ੍ਰੋਗਰਾਮ ਤਿਆਰ ਕਰਨ ਵਿੱਚ ਸਾਡਾ ਪੂਰਾ ਪੂਰਾ ਸਹਿਯੋਗ ਦਿੱਤਾ। ਕੈਮਰਾਮੈਨ ਬੱਬੂ ਜੀ, ਮੈਂ ਤੁਹਾਡਾ ਆਪਣਾ ਵੀਰ ਸ਼ਿੰਗਾਰਾ ਸਿੰਘ।
ਸ਼ਾਈਨ ਸਟਾਰ ਬੈਂਕੁਇਟਿੰਗ ਸੂਟ, ਜਿਨ੍ਹਾਂ ਨੂੰ ਤੁਸੀਂ ਵੈਡਿੰਗ, ਬਰਥਡੇ ਪਾਰਟੀ ਅਤੇ ਹਰ ਤਰ੍ਹਾਂ ਦੇ ਖੁਸ਼ੀ ਦੇ ਮੌਕਿਆਂ ਲਈ ਬੁੱਕ ਕਰ ਸਕਦੇ ਹੋ। ਸ਼ਾਈਨ ਸਟਾਰ ਹੁਣ ਆਊਟਸਾਈਡ ਕੇਟਰਿੰਗ ਵੀ ਕਰਦੇ ਹਨ। ਤੁਹਾਡੇ ਆਪਣੇ ਪੰਜਾਬੀ ਭਰਾਵਾਂ ਦਾ ਸ਼ਾਈਨ ਸਟਾਰ ਬੈਂਕੁਇਟਿੰਗ ਸੂਟ।